ਜੀ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਡੇ lifeline kabbadi ਤੇ ਸਾਰੇ ਵੀਰਾਂ ਦਾ ਸਵਾਗਤ ਕਰਦੇ ਆਂ। ਤੇ ਮੈਂ ਤੁਹਾਡਾ ਆਪਣਾ ਫੌਜੀ ਭਲਵਾਨ, ਭਾਵੇਂ ਸੁੱਖ ਵੀ ਕਹਿ ਲਓ। ਆਪਾਂ ਅੱਜ ਨਵੀਂ ਤਰੀਕੇ ਨਾਲ ਐਕਸਰਸਾਈਜ਼ ਲੈ ਕੇ ਆਏ ਆਂ। ਆਪਾਂ ਪਹੁੰਚ ਗਏ ਗਰਾਊਂਡ ਤੇ ਨਵੇਂ ਤਰੀਕੇ ਨਾਲ ਐਕਸਰਸਾਈਜ਼ ਲਵਾਉਣ ਲੱਗੇ ਆਂ। ਤੇ ਆਜੋ ਤੁਹਾਨੂੰ ਵਿਖਾਉਣੇ ਆ ਨਾਲੇ। ਹਾਂ, ਸਹੀ ਆ। ਤੇਜ਼, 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 ਤੇਜ਼। ਉਹ ਸਪੀਡ ਨਾ ਘਟਾਇਓ। ਸ਼ਾਬਾਸ਼, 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 ਤਗੜੇ ਜੇ। ਲਓ ਜੀ, ਉਹ ਸੈਂਟਰ ਆ, ਸੈਂਟਰ ਚੋਂ ਭਲਵਾਨ ਟੱਚ ਕਰਕੇ ਆਪਣੀ ਆਪਣੀ ਇੱਟ ਤੇ ਬੈਕ ਤੁਰੇ ਜਾਂਦੇ ਆ। ਵੇਖੋ ਨਾਲੇ ਐਕਸਰਸਾਈਜ਼ ਕਿੱਦਾਂ। ਰਾਜਾ ਨਹੀਂ ਆਇਆ, ਰਾਜੇ ਦੀ ਇੱਕ ਇੱਟ ਖਾਲੀ ਆ ਵੇਖ ਲਾ। ਸ਼ੇਰਿਆ ਤੇਜ਼ ਲਾ ਓਏ, ਥੋੜ੍ਹੀ ਫਾਸਟ। 3 ਮਿੰਟ ਤੇ ਕਰਾ ਖੱਲ ਵੱਜਣ ਵਾਲੀ ਕਰੋ। 1.5 ਮਿੰਟ ਹੋਇਆ, ਤੁਹਾਡੇ ਹਾਲਾਤ ਵੇਖ ਲਓ, ਸਟੈਮਨਾ ਮਰ ਗਿਆ ਜੇ ਤੁਹਾਡਾ। 1.5 ਮਿੰਟ ਜੀ। ਤੇਜ਼, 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 ਤੇਜ਼ ਯਾਰ, ਸਪੀਡ ਰੱਖੋ। ਜੋਬਨਾ, ਤੈਨੂੰ ਵਾਇਆ ਵੀ ਘੱਟ ਪੈਣ ਡਿਆ, ਤੇਰੀ ਸਪੀਡ ਵੀ ਘੱਟ ਈ। ਮੋਰਾ, ਸਪੀਡ ਰੱਖ, ਸਪੀਡ। ਹਾਂ, ਇੰਨੀ ਸਪੀਡ ਤੇ ਰੱਖ ਮਾਮਾ। ਲਾਸਟ 1 ਮਿੰਟ, ਗੋਲੀ ਬਣ ਜਾਓ, ਗੋਲੀ ਬਣ ਜਾਓ, ਗੋਲੀ ਬਣ ਜਾਓ। ਜੋਤੀ ਭਲਵਾਨ ਤੇਜ਼। ਐਕਸਰਸਾਈਜ਼ ਦੱਸਿਓ, ਤਰੀਕਾ ਦੱਸਿਓ ਕਿੱਦਾਂ। ਸ਼ਾਬਾਸ਼, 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 ਸ਼ਾਬਾਸ਼। ਤੇਜ਼, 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 ਤੇਜ਼ ਮੋਰਾ, ਤੇਜ਼ ਓਏ। ਲਾਸਟ 20 ਸੈਕਿੰਡ ਜੇ। ਸ਼ੇਰੇ, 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 ਤੇਜ਼।
ਸਟਾਪ। ਸ਼ਾਬਾਸ਼, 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 ਸ਼ਾਬਾਸ਼। ਘੁਮਾਈਂ ਚਾਰੇ ਪਾਸੇ ਜਾਈਂ ਚੰਗਾ। 1.5 ਮਿੰਟ ਬਹੁਤ ਥੋੜ੍ਹਾ ਏ। ਭਾਵੇਂ ਮੋਰ ਵਾਂਗੂ ਦੋਹਰਾ ਵੀ ਮੁੜ ਸਕਦੇ ਜੇ। ਉਧਰ। ਚੱਲ, ਚੱਲ, ਚੱਲ। ਖਿੱਚ ਕੇ, ਖਿੱਚ ਕੇ, ਖਿੱਚ ਕੇ।
ਹਾਂ।
ਅੱਜ ਫੇਰ ਮਿਸ ਕਰ ਗਿਆ, ਕਹਿੰਦਾ ਮੈਂ ਆਊਂਗਾ। ਤੇਜ਼, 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 ਤੇਜ਼। 1.5 ਮਿੰਟ ਦਾ, ਤੁਹਾਨੂੰ 1.5 ਮਿੰਟ ਕਿਹਾ ਸੀ ਤੇ ਆਹ 1.5 ਮਿੰਟ ਵਾਲੀ ਚਾਲ ਆ ਓਏ। ਤੇਜ਼, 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 ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ।
1.5 ਮਿੰਟ ਨਹੀਂ।
ਟਾਈਮ ਵੀ ਤੁਹਾਡੇ ਕਹਿਣ ਤੇ ਲਾਇਆ ਜੇ, ਜਿੰਨਾ ਤੁਸੀਂ ਕਿਹਾ ਵੀ 1.5 ਮਿੰਟ ਲਾਓ। ਠੀਕ ਆ, 30 ਸੈਕਿੰਡ ਟਾਈਮ ਥੋੜ੍ਹੀ ਕੋਈ।
ਹੋ ਗਿਆ।
ਐਕਸਰਸਾਈਜ਼ ਲਾਉਂਦੇ ਜੇ, ਬੋਲਿਆ ਨਾ ਕਰੋ ਪੁੱਤ, ਸਿਰਫ ਮਿਹਨਤ ਲਾਓ ਆਪਣੀ ਖਿੱਚ ਕੇ। ਕਾਂਗੇ ਵਾਲਿਆ ਥੱਲੇ ਹੋ, ਠਾਂਹ ਹੋ ਜਾ। ਹਾਂ, ਹਾਂ। ਟਾਈਮ ਲੱਗਾ ਜੇ। ਕਾਂਗੇ ਵਾਲਾ ਵੀ ਟਾਈਮ ਪਾਸ ਕਰਨ ਲੱਗ ਗਿਆ। ਸਿਰਫ ਚਾਰ ਬੰਦੇ ਬੈਠਕਾਂ ਲਾਉਂਦਾ ਆ। ਬੈਠਕ ਲਾਉਂਦੇ ਲਾਉਂਦੇ ਸੈਂਟਰ ਤੱਕ ਜਾਣਾ, 3 ਮਿੰਟ ਦਾ ਟਾਈਮ ਆ। ਇਹ ਚੀਜ਼ ਦੱਸੋ ਤੁਹਾਨੂੰ ਕਿੱਦਾਂ ਲੱਗਦੀ ਸਾਡੀ? ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ। ਯਾਰ ਥੋੜ੍ਹੀ ਸਪੀਡ ਰੱਖੋ ਜੋਬਣਾ, ਉਹ ਸਪੀਡ ਵਾਲੀਆਂ ਲਾ ਜਿਹੜੀਆਂ ਲਾਉਣਾ ਨਾ, ਮੋਰਾ ਸਪੀਡ ਨਾਲ ਲਾ ਯਾਰ, ਥੱਲਿਓਂ ਪੰਪ ਭਰ ਕੇ ਲਿਆ। ਹਾਂ, ਹਾਂ, ਏਦਾਂ।
ਏਦਾਂ, ਏਦਾਂ ਸਹੀ ਆ, ਸਹੀ, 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 ਮੋਰਾ ਸਹੀ ਆ। ਡਿਲੇ ਨਾ ਕਰੋ ਯਾਰ, ਤੁਰੇ ਆਓ ਗਾਂਹ ਫਟਾਫਟ, ਤੁਸੀਂ ਤੇ ਸਪੀਡ ਹੀ ਮਾਰਤੀ ਯਾਰ। ਇਹਦਾ ਮਤਲਬ ਜੇ ਲਾਉਣੀਆਂ 3 ਮਿੰਟ ਗੋਲੀਆਂ। ਹੰਮਿਆ, ਤੂੰ ਖਲੋਤਾ ਕਰਨ ਡਿਆ? ਓਏ ਗਾਲ ਨਹੀਂ ਕੱਢਣੀ, ਵਾਲੀਬਾਲ ਪਲੇਅਰ। ਹੰਮਿਆ ਤੂੰ ਫੇਰ ਖਲੋ ਗਿਆ ਓਏ। ਮਾਮਾ ਤੇਰਾ ਜ਼ਿਆਦਾ ਜ਼ੋਰ ਲੱਗਣ ਡਿਆ ਉਹਨਾਂ ਨਾਲੋਂ, ਤੁਰੇ ਆਉਂਦੇ ਸਾਵੇਂ ਤੁਰਿਆ ਹਾਂ, ਕੀ ਹੁੰਦਿਆ ਈ? ਸ਼ਾਬਾ ਮੋਰਾ, ਸ਼ਾਬਾ, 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 ਜੋਤੀ ਭਲਵਾਨ, ਚੱਲ, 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 ਚੱਲ। ਖਲੋ ਗਿਆ ਓਏ। 1 ਮਿੰਟ ਰਹਿ ਗਿਆ, 1 ਮਿੰਟ ਦੇ ਮਾਮੇ ਸਪੀਡ ਰੱਖੋ। 1 ਮਿੰਟ ਪੂਰੀ ਸਪੀਡ ਰੱਖੋ ਫੁੱਲ। ਹਾਂ, ਏਦਾਂ ਜੋਬਣਾ, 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 ਤਗੜਾ ਹੀ, ਤਗੜਾ ਹੀ, ਤਗੜਾ ਹੀ, ਖਿੱਚ ਕੇ ਰੱਖ। ਮੋਰਾ ਉਹ ਬੈਠਕ ਲਾ ਜਿਹੜੀ ਉਹ ਲਾਉਂਦੇ ਆ, ਥੋੜ੍ਹੀ ਖਿੱਚ ਕੇ ਲਾ, ਖਿੱਚ ਕੇ, ਖਿੱਚ ਕੇ, ਤੇਜ਼, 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 ਤੇਜ਼। ਚਲੋ ਕਾਂਗੇ ਵਾਲਿਆ, ਤੁਸੀਂ ਤੇਜ਼ ਲਾ। ਹਾਂ। ਲਾਸਟ 10 ਸੈਕਿੰਡ ਰਹਿ ਗਏ, 10। ਕਾਂਗੇ ਵਾਲਿਆ, 10 ਸੈਕਿੰਡ ਰਹਿ ਗਏ, ਖਲੋ ਕੇ ਕੱਢਣੇ 10 ਸੈਕਿੰਡ। ਤੇਜ਼, ਤੇਜ਼, ਤੇਜ਼ ਮੋਰਾ, ਤੇਜ਼, ਤੇਜ਼ ਲਾ ਬੈਠਕ ਥੋੜ੍ਹੀ, ਥੋੜ੍ਹੀ, ਥੋੜ੍ਹੀ ਤੇਜ਼। ਸਟਾਪ। ਸਟਾਰਟ, ਸਟਾਰਟ, ਚੱਲ ਜੋਤੀ ਭਲਵਾਨ, ਚੱਲ, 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 ਚੱਲ। ਉਹ ਸੈਂਟਰ ਜੇ ਆਪਣਾ ਆਪਣਾ ਵਾਇਆ ਤੈਅ ਕਰਨਾ ਹੁੰਦਾ ਹਰ ਪਲੇਅਰ ਨੇ। ਵੇਖੋ, ਐਕਸਰਸਾਈਜ਼ ਦੱਸੋ ਨਾਲੇ ਕਿੱਦਾਂ ਲੱਗਦੀ ਆ, ਹੈਗੀ ਗੱਲ ਕਿ ਨਹੀਂ? ਇਹ ਛਪਾਟੇ ਹੀ ਆ। ਇਹ ਜਦੋਂ ਤੁਸੀਂ 1 ਮਿੰਟ ਟਾਈਮ ਕਰਕੇ ਲਵਾਓਗੇ ਪਲੇਅਰਾਂ ਦਾ, ਫਿਰ ਸਾਰੇ ਜਿੱਥੇ ਜਿੱਥੇ ਵੀ ਉਸਤਾਦ ਲੋਕ ਲਵਾਉਂਦੇ ਆ, ਇਹ ਚੀਜ਼ ਜ਼ਰੂਰ ਵੇਖਿਓ ਵੀ ਇਹ 'ਚ ਜ਼ੋਰ ਕਿੰਨਾ ਲੱਗਦਾ।
ਜੋਤੀ ਭਲਵਾਨ, ਸ਼ੁਰੂ ਕਰ। ਆਲ ਸੈਂਟਰ ਤੇ ਜਾਣਾ ਲਾਉਂਦਿਆਂ, ਟਾਈਮ ਲਾਇਆ 1 ਮਿੰਟ ਦਾ। ਹੌਲੀ ਹੌਲੀ ਕਰਕੇ ਨੈਕਸਟ ਇੱਕ ਹਫ਼ਤੇ ਨੂੰ ਆਪਾਂ 1.5 ਮਿੰਟ ਕਰਾਂਗੇ, 3 ਮਿੰਟ ਦੇ ਸੈੱਟ ਤੇ ਲੈ ਕੇ ਆਊਂਗਾ, ਤੁਸੀਂ ਵੇਖੀ ਜਾਓ ਇਹੋ ਚੀਜ਼। ਸ਼ਾਬਾ, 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 ਸ਼ਾਬਾ ਮੋਰਾ, ਤਗੜਾ ਈ, ਤਗੜਾ ਈ, ਤਗੜਾ ਈ, ਤਗੜਾ ਈ। ਚੱਲ, ਚੱਲ ਜੋਤੀ ਭਲਵਾਨ, ਚੱਲ, ਚੱਲ, ਚੱਲ। ਕੱਢ ਲਾ ਨੀਕਰਾਂ ਨੂਕਰਾਂ ਜਿੱਥੇ ਰੱਖੀਆਂ ਈ ਹੁਣ। ਵਾਪਸੀ ਕੀਤੀ ਜੋਤੀ ਭਲਵਾਨ ਨੇ। ਸ਼ੇਰਿਆ, ਅਜੇ ਹੋਇਆ ਨਹੀਂ ਟਾਈਮ। ਆ ਜਾ ਫਿਰ। ਮੈਨੂੰ ਲੱਗਦਾ ਕਿਤੇ ਗਿਆ ਹਾਂ ਪਾਲਟੀ ਪੂਲਟੀ ਤੇ ਰੱਜ ਪੁੱਜ ਜ਼ਿਆਦਾ ਲਿਆ ਲੱਗਦਾ। ਸ਼ਾਬਾ ਮੋਰਾ, ਸ਼ਾਬਾ। ਜੋਤੀ ਭਲਵਾਨ ਬਹਿ ਗਿਆ। ਸਟਾਪ।